ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨਾ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸੇ ਫਿਰ ਗਰਭਾਸ ਨਾ ਪਰਿਆ ਰੇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ, ਆਪੋ ਆਪਣਾ ਜਨਮ ਜੀਵਨ ਸਫਲਾ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਇੱਧਰ ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ ਵਿਖੇ ਸਤਿਗੁਰੂ ਜੀ ਬਿਰਾਜਮਾਨ ਹੈ, ਸ਼ਸ਼ੋਭਿਤ ਹੈ।
ਤੇ ਇੱਥੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਰਹਿਮਤ ਕੀਤੀ ਭਾਈ ਡੱਲੇ ਦੇ ਕੋਲ। ਕਾਫੀ ਲੰਮੇ ਸਮੇਂ ਤੋਂ ਜੀ ਜਿਹੜਾ ਸਮਾਂ ਬਤੀਤ ਕੀਤਾ। ਤੇ ਇੱਕ ਦਿਨ ਕੀ ਹੋਇਆ ਕਿ ਭਾਈ ਡੱਲੇ ਨੂੰ ਆਪਣੇ ਨਾਲ ਲੈ ਕੇ ਸਤਿਗੁਰੂ ਜੀ ਸ਼ਿਕਾਰ ਖੇਡਣ ਵਾਸਤੇ ਗਏ ਨੇ ਤੇ ਸਤਿਗੁਰੂ ਜੀ ਘੋੜੇ ਤੇ ਸਵਾਰ ਹੈ। ਜਦ ਇੱਕ ਮਿਰਗ ਨੂੰ ਵੇਖਿਆ ਤਾਂ ਬਹੁਤ ਦੂਰ ਨਿਕਲ ਗਏ। ਇੱਕ ਤਿੱਖਾ ਤੀਰ ਛੱਡ ਕੇ ਉਸ ਮਿਰਗ ਨੂੰ, ਹਿਰਨ ਨੂੰ ਮਾਰ ਦਿੱਤਾ। ਉਹ ਹਿਰਨ ਮਰ ਕੇ, ਸਤਿਗੁਰੂ ਜੀ ਜਦੋਂ ਹਿਰਨ ਨੂੰ ਮਾਰਿਆ ਤੇ ਉਹ ਮਰ ਗਿਆ। ਸਤਿਗੁਰੂ ਜੀ ਦੇਖ ਕੇ ਬੜੇ ਹੱਸਣ ਲੱਗੇ ਤੇ ਕਹਿੰਦੇ ਆਪਣੇ ਹੋਠਾਂ ਵਿੱਚ ਸਤਿਗੁਰੂ ਜੀ ਦੇ ਸੁੰਦਰ ਜਿਹੜੇ ਦੰਦ ਸਨ, ਦੰਦਾਂ ਦਾ ਪੀੜ ਸੀ, ਮੋਤੀਆਂ ਵਰਗੇ ਦੰਦ ਦਿਖਾਈ ਦੇਣ ਲੱਗੇ ਨੇ। ਇਹ ਵੇਖ ਕੇ ਡੱਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇਸ ਨੂੰ ਮਾਰ ਕੇ ਤੁਸੀਂ ਹੱਸ ਰਹੇ ਹੋ। ਤੇ ਗੁਰੂ ਜੀ ਨੇ ਕਿਹਾ, ਇਹ ਗੁਰਸਿੱਖ ਗੁਰੂ ਜੀ ਦਾ ਖਜ਼ਾਨਚੀ ਸੀ, ਇਹ ਬਹੁਤ ਧਨ ਚੋਰੀ ਕਰਦਾ ਸੀ, ਬਹੁਤ ਖਰਾਬ ਕਰਦਾ ਸੀ। ਉਹ ਕਹਿੰਦੇ ਇਹਨੇ ਸਤਿਗੁਰੂ ਗੁਰੂ ਨਾਨਕ ਦੇ ਦਰ ਦੇ ਵਿੱਚੋਂ ਬੜੇ ਪਾਪ ਕਮਾਏ। ਐ ਭਾਈ ਡੱਲਿਆ ਸੁਣੋ, ਪਰਾਇਆ ਧਨ ਅੰਸ਼ ਮਾਤਰ ਵੀ ਕਿਸੇ ਪ੍ਰਕਾਰ ਲੈਣਾ ਨਹੀਂ ਚਾਹੀਦਾ। ਉਸ ਦਾ ਮਾਸ ਇਦਾਂ ਕੱਟਿਆ ਜਾਂਦਾ ਜਿਵੇਂ ਉਹ ਕਿਸੇ ਗਰੀਬ ਦਾ ਪੈਸਾ ਪੈਸਾ ਕਰਕੇ ਛੀਨਦਾ ਏ, ਨੋਚਦਾ ਏ, ਤੇ ਅੱਗੇ ਜਾ ਕੇ ਉਹ ਮਨੁੱਖ ਦਾ ਸਰੀਰ ਵੀ ਇਸੇ ਤਰ੍ਹਾਂ ਹੀ ਨੋਚਿਆ ਜਾਂਦਾ, ਬੋਟੀ ਬੋਟੀ ਕਰਕੇ। ਜਿਹੜਾ ਮਨੁੱਖ ਪਰਾਇਆ ਧਨ ਚੁਰਾਉਂਦਾ ਜਾਂ ਸ਼ਕਤੀ ਲਾ ਕੇ ਖੋਹ ਲੈਂਦਾ, ਉਹ ਕਹਿੰਦੇ ਮਿਰਗ ਬੱਕਰੇ ਆਦ ਦਾ ਸਰੀਰ ਧਾਰਨ ਕਰਦਾ। ਲਹਿਣੇਦਾਰ ਫਿਰ ਉਹ ਕਹਿੰਦੇ ਉਸ ਨੂੰ ਮਾਰ ਕੇ ਖਾ ਜਾਂਦੇ ਨੇ। ਆਪਣੇ ਮਾਲਕ ਦਾ ਜਿਹੜਾ ਧਨ ਚੋਰੀ ਕਰਦਾ, ਕਹਿੰਦੇ ਇਸੇ ਢੰਗ ਦੇ ਨਾਲ ਦੁੱਖ ਪ੍ਰਾਪਤ ਕਰਦਾ ਏ। ਅਸੀਂ ਉਸ ਸਮੇਂ ਕਹਿੰਦੇ ਬਹੁਤ ਵਰਜਦੇ ਰਹੇ, ਪਰ ਕਹਿੰਦੇ ਮੰਨਿਆ ਨਹੀਂ। ਉਸ ਬਿਰਤਾਂਤ ਨੂੰ ਜਾਣ ਕੇ ਸਤਿਗੁਰ ਜੀ ਹੱਸ ਪਏ। ਇਸ ਪ੍ਰਕਾਰ ਜਦ ਕਿਹਾ ਤੇ ਕਹਿੰਦੇ ਉਸ ਸਮੇਂ ਦਮਦਮਾ ਸਾਹਿਬ ਵਿਖੇ ਜਿਹੜਾ ਸੀਗਾ ਉਹ ਕਾਫੀ ਪੈਂਡ ਪੈਂਡੇ ਤੱਕ ਰਹਿ ਗਿਆ, ਦੂਰ ਰਹਿ ਗਿਆ। ਤੇ ਕਹਿੰਦੇ ਦੂਰ ਹੋਣ ਕਾਰਨ ਕਰਕੇ ਪਹੁੰਚਣ ਦਾ ਸਮਾਂ ਮਨ ਵਿੱਚ ਨਾ ਜਾਣਿਆ। ਇੱਕ ਚੰਗਾ ਕਿੱਕਰ ਦਾ ਜਿਹੜਾ ਦਰਖਤ ਹੈ ਵੇਖਿਆ, ਉਸ ਸਤਿਗੁਰੂ ਜੀ ਨੇ ਆਪਣਾ ਡੇਰਾ ਉੱਥੇ ਲਾ ਲਿਆ। ਤਦ ਸਿੱਖਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ, ਸਤਿਗੁਰੂ ਜੀ, ਅਸੀਂ ਤਾਂ ਕੁਝ ਖਾਧਾ ਪੀਤਾ ਨਹੀਂ, ਛਕਿਆ ਛਕਾਇਆ ਨਹੀਂ, ਬੜੀ ਭੁੱਖ ਲੱਗ ਪਈ ਹੈ। ਦੋਵੇਂ ਸਮੇਂ ਬਹੁਤ ਭੁੱਖੇ ਰਹੇ ਹਾਂ, ਸਾਰਿਆਂ ਨੂੰ ਬਹੁਤ ਭੁੱਖ ਲੱਗ ਗਈ ਹੈ। ਇਹ ਰਾਤ ਕਿਸ ਤਰ੍ਹਾਂ ਬਤੀਤ ਕਰਾਂਗੇ? ਸਵੇਰ ਹੋਣ ਤੇ ਫਿਰ ਚੱਲ ਪਵਾਂਗੇ। ਇਹ ਸੁਣ ਕੇ ਸਤਿਗੁਰੂ ਜੀ ਨੇ ਮੁਖ ਤੋਂ ਪਾਵਨ ਪਵਿੱਤਰ ਬਚਨ ਉਚਾਰਨ ਕੀਤੇ। ਕਹਿੰਦੇ, ਕਿੱਕਰਾਂ ਉੱਪਰ ਚੜੋ, ਜਿਹੜੀਆਂ ਮਹਾਨ ਕਿੱਕਰਾਂ ਇੱਥੇ ਖੜੋਤੀਆਂ ਨੇ, ਬਲ ਲਾ ਕੇ ਇਹਨਾਂ ਨੂੰ ਹਿਲਾਓ, ਫਿਰ ਮਨ ਭਾਉਂਦਾ ਭੋਜਨ ਛਕੋ, ਭੁੱਖ ਦੂਰ ਕਰੋ। ਸਤਿਗੁਰ ਦੇ ਬਚਨ ਮੰਨ ਕੇ ਕਿੱਕਰਾਂ ਦੇ ਉੱਪਰ ਚੜ੍ਹ ਗਏ ਤੇ ਕਿੱਕਰਾਂ ਨੂੰ ਹਿਲਾ ਕੇ ਆਪਣੇ ਨੈਣਾਂ ਨਾਲ, ਆਪਣੇ ਨੈਣਾਂ ਦੇ ਨਾਲ, ਆਪਣੇ ਦੀਦਾਂ ਦੇ ਨਾਲ ਦੇਖਿਆ। ਕੀ ਵੇਖਿਆ ਕਿ ਅਨੇਕ ਭਾਂਤ ਭਾਂਤ ਦੇ ਭੋਜਨ, ਛੱਤੀ ਪ੍ਰਕਾਰ ਦੇ ਭੋਜਨ, ਬਹੁਤ ਸਵਾਦ ਦਈ ਭੋਜਨ ਹੈ ਜਿਹੜੇ ਉਸ ਕਿੱਕਰ ਦੇ ਦਰਖਤ ਤੋਂ ਪ੍ਰਾਪਤ ਹੋਏ ਨੇ। ਛਕ ਕੇ ਉਹਨਾਂ ਨੇ ਸਿੱਖ ਤ੍ਰਿਪਤ ਹੋ ਗਏ। ਕਈਆਂ ਸਿੰਘਾਂ ਨੇ ਇਹ ਭੋਜਨ ਛਕਿਆ। ਉਹਨਾਂ ਨੂੰ ਸਤਿਗੁਰੂ ਜੀ ਨੇ ਪੁੱਛਿਆ, ਤੁਸੀਂ ਕਿਉਂ ਨਹੀਂ ਛਕਿਆ? ਕਈਆਂ ਨੇ ਛਕ ਲਿਆ, ਕਈਆਂ ਨੇ ਨਹੀਂ ਛਕਿਆ। ਉਹਨਾਂ ਨੂੰ ਪੁੱਛਿਆ, ਤੁਸੀਂ ਕਿਉਂ ਨਹੀਂ ਛਕਿਆ? ਸਾਰਾ ਦਿਨ ਤੁਹਾਡੇ ਹੱਥ ਵਿੱਚ ਕੁਝ ਨਹੀਂ ਸੀ ਆਇਆ। ਜਿਹੜੇ ਸਿਆਣੇ ਸਿੱਖ ਸਨ, ਕਹਿੰਦੇ ਉਹ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ, ਆਪ ਜੀ ਨੇ ਵੀ ਕੁਝ ਛਕਿਆ ਨਹੀਂ, ਅਸੀਂ ਤੁਹਾਡੇ ਤੋਂ ਬਗੈਰ ਕਿਵੇਂ ਛਕ ਲੈਂਦੇ, ਕਿਵੇਂ ਖਾ ਲੈਂਦੇ? ਭਾਵ ਨਹੀਂ, ਜਿੱਥੇ ਸਤਿਗੁਰੂ ਜੀ ਤੁਸੀਂ ਹੋ, ਉੱਥੇ ਤੁਹਾਡੇ ਨਾਲ ਹੀ ਅਸੀਂ ਹਾਂ। ਸਤਿਗੁਰੂ ਜੀ ਸੁਣ ਕੇ ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ ਨੇ। ਇਹਨਾਂ ਸਿੱਖਾਂ ਨੂੰ ਗੁਰਮੁਖ ਵਿਚਾਰ ਕਰ ਲਵੋ। ਸਤਿਗੁਰੂ ਜੀ ਕਹਿੰਦੇ, ਇਹਨਾਂ ਸਿੱਖਾਂ ਨੂੰ ਗੁਰਮੁਖ ਵਿਚਾਰ ਲਵੋ। ਖਾਣ ਵਾਲੇ ਤਾਂ ਪੇਟ ਪਾਲ ਲੈਂਦੇ ਨੇ, ਮਨਮੁਖ ਸਿੱਖ ਵੀ ਬਹੁਤ ਕਹਿੰਦੇ ਨੇ ਕਿ ਸਿੱਖੀ ਪਾਉਣੀ ਦੂਰ ਦੀ ਗੱਲ ਹੈ, ਪਰ ਸਤਿਗੁਰੂ ਜੀ ਕਹਿੰਦੇ, ਉਹ ਭਾਈ, ਸੰਸਾਰ ਦੇ ਵਿੱਚ ਜੇਕਰ ਇਦਾਂ ਦੀ ਭਾਵਨਾ ਬਣਾ ਲਓ ਤੇ ਸਿੱਖੀ ਦੀ ਪ੍ਰਾਪਤੀ ਕਰਨੀ ਕੋਈ ਔਖੀ ਗੱਲ ਨਹੀਂ, ਦੂਰ ਦੀ ਗੱਲ ਨਹੀਂ ਹੈ।
ਫੇਰ ਤੇ ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੋਣ ਲੱਗਿਆਂ ਦੇਰੀ ਨਹੀਂ ਲੱਗਦੀ। ਫਿਰ ਘੋੜਿਆਂ ਤੇ ਸਵਾਰ ਹੋ ਕੇ ਆਪਣੇ ਡੇਰਿਆਂ ਨੂੰ ਚੱਲ ਪਏ। ਇੰਜ ਕੁਝ ਦਿਨ ਤੱਕ ਬਤੀਤ ਕੀਤਾ ਸਤਿਗੁਰ ਜੀ ਦਾ ਜਿਹੜਾ ਪੈਂਡਾ ਸੀ ਉਹ ਪ੍ਰਾਪਤ ਕੀਤਾ। ਫਿਰ ਉਸ ਤੋਂ ਉਪਰੰਤ ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਬੈਠ ਗਏ ਤੇ ਰਾਤ ਬਹੁਤ ਤੋਂ ਬਹੁਤ ਤੋਂ ਬਹੁਤ ਵੱਡੀ ਹੋ ਗਈ, ਭਾਵ ਸੂਰਜ ਨਾ ਚੜ੍ਹਿਆ। ਹੁਣ ਲੋਕ ਅਤੇ ਪਸ਼ੂ ਬਹੁਤ ਦੁਖੀ ਹੋ ਗਏ। ਇਹ ਇੰਤਜ਼ਾਰ ਕਰ ਰਹੇ ਸਨ ਕਿ ਜਦ ਸਵੇਰ ਹੋਵੇ, ਇਸਤਰੀ ਪੁਰਸ਼ ਸਾਰੇ ਬੈਠ ਕੇ ਵਿਚਾਰ ਕਰਾਂਗੇ ਬੈਠੇ ਸਨ। ਸਵੇਰ ਹੋ ਨਹੀਂ ਸੀ ਰਹੀ, ਸਾਰਿਆਂ ਦੀ ਮੱਤ ਮਾਰੀ ਗਈ। ਕੀ ਕਾਰਨ ਹੋ ਗਿਆ ਸੀ ਕਿ ਇਹ ਜਾਣਿਆ ਨਹੀਂ ਸੀ ਜਾ ਰਿਹਾ। ਸੂਰਜ ਆਕਾਸ਼ ਉੱਪਰ ਚੜ੍ਹਦਾ ਨਹੀਂ ਸੀ। ਰੁਕੇ ਹੋਏ ਸਾਰੇ ਲੋਕ ਵਿਆਕੁਲ ਹੋ ਗਏ। ਪ੍ਰਭੂ ਦਾ ਨਾਮ ਧਿਆਉਂਦੇ ਸਨ। ਜਦ ਬਹੁਤ ਵੱਡੀ ਰਾਤ ਬਤੀਤ ਹੋਈ, ਸਵੇਰ ਦੀ ਸਾਰਿਆਂ ਨੂੰ ਚਿੰਤਾ ਹੋ ਗਈ। ਫਿਰ ਸਾਰੇ ਕਹਿੰਦੇ ਭਾਈ ਡੱਲੇ ਨੂੰ ਜਾ ਕੇ ਮਿਲੇ ਨੇ। ਉਹਨਾਂ ਨੂੰ ਪਤਾ ਕਿ ਭਾਈ ਡੱਲਾ ਸਤਿਗੁਰ ਦੇ ਕਾਫੀ ਨਜ਼ਦੀਕ ਹੈ ਤੇ ਭਾਈ ਡੱਲਾ ਹੀ ਸਤਿਗੁਰ ਦੇ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਕਰਕੇ ਇਸ ਵੱਡੇ ਦੁੱਖ ਤੋਂ ਨਿਜਾਤ ਪ੍ਰਦਾਨ ਕਰਵਾਵੇਗਾ, ਸਤਿਗੁਰ ਦੀ ਕਿਰਪਾ ਵਰਤੇਗੀ। ਉਹਨਾਂ ਨੂੰ ਇਸ ਗੱਲ ਦਾ ਪੂਰਨ ਤੌਰ ਤੇ ਗਿਆਨ ਹੈ, ਸੋਝੀ ਹੈ, ਵਿਸ਼ਵਾਸ ਹੈ, ਭਰੋਸਾ, ਯਕੀਨ ਹੈ। ਤੇ ਭਾਈ ਡੱਲੇ ਦੇ ਕੋਲ ਗਏ ਨੇ, ਸਭ ਕੁਝ ਵਿਚਾਰ ਕਰਨ ਲੱਗੇ। ਡੱਲੇ ਸਹਿਤ ਸਾਰੇ ਮਨੁੱਖ ਆ ਕੇ ਵਿਚਾਰ ਕਰਨ ਲੱਗੇ, ਕਿਉਂ ਨਾ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰੀਏ, ਕਿਉਂਕਿ ਜਦੋਂ ਕਿਸੇ ਪ੍ਰਕਾਰ ਦਾ ਕੋਈ ਵੀ ਸੰਸਾਰ ਦੇ ਵਿੱਚ ਇਦਾਂ ਦਾ ਊਚ ਨੀਚ ਦਾ ਵਿਚਾਰ ਦਿਖਦਾ ਨਾ, ਫਿਰ ਸਿੱਖ ਦਾ ਫਰਜ਼ ਹੈ, ਰਿਸਪੌਂਸਿਬਿਲਟੀ ਬਣਦੀ ਕਿ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੇ। ਫਿਰ ਸਤਿਗੁਰੂ ਜੀ ਵੀ ਕਿਰਪਾ ਕਰਦੇ, ਜਿੱਦਾਂ ਦੀ ਭਾਵਨਾ ਲੈ ਕੇ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਸਤਿਗੁਰੂ ਜੀ ਵੀ ਕਿਤੇ ਗਏ ਨਹੀਂ, ਸਾਡੇ ਵਿੱਚ ਹੀ ਮੌਜੂਦ ਨੇ। ਸਾਡੇ ਤੇ ਕਿਰਪਾ ਰਹਿਮਤ ਕਰਨ ਲੱਗਿਆਂ ਦੇਰੀ ਨਹੀਂ ਲਾਉਣਗੇ। ਭਾਵਨਾ ਬਣਾ ਕੇ ਅਰਦਾਸ ਕਰੀ, ਬੇਨਤੀ ਕਰੀ, ਸਤਿਗੁਰ ਜੀ ਅਵਸ਼ ਕਿਰਪਾ ਰਹਿਮਤ ਕਰਨਗੇ, ਉਹ ਕਾਰਜ ਦੇ ਉੱਤੇ ਸਫਲਤਾ ਦੀ ਮੋਹਰ ਲਾ ਦੇਵਣਗੇ। ਪਰ ਉਹ ਭਾਵਨਾ ਬਣਾਉਣੀ ਪੈਣੀ, ਉਹ ਸ਼ਰਧਾ ਬਣਾਉਣੀ ਪੈਣੀ, ਜਿਹੜੀ ਭਾਵਨਾ, ਜਿਹੜੀ ਸ਼ਰਧਾ ਦੀ ਲੋੜ ਸਤਿਗੁਰ ਜੀ ਨੂੰ ਹੈ। ਇਹ ਵਿਚਾਰ ਦੇਖਣਾ ਪੈਣਾ।
ਹੁਣ ਕਹਿੰਦੇ ਉਸ ਵਕਤ ਡੱਲੇ ਸਹਿਤ ਸਾਰੇ ਮਿਲ ਕੇ ਗੁਰੂ ਗੁਰੂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਵਿਖੇ ਗਏ, ਜਾ ਕੇ ਨਮਸਕਾਰ ਕੀਤੀ, ਮੱਥਾ ਟੇਕਿਆ। ਮੱਥਾ ਟੇਕ ਕੇ ਨਮਸਕਾਰ ਕਰਕੇ ਬਹਿ ਗਏ। ਹੈਰਾਨੀ ਵਾਲੀ ਗੱਲ ਕਹੀ, ਕਹਿਣ ਲੱਗੇ ਸਤਿਗੁਰੂ ਜੀ, ਇਸ ਰਾਤ ਦੀ ਗਤੀ ਦੀ ਕੋਈ ਗੱਲ ਨਹੀਂ ਜਾਣੀ। ਗੁਰੂ ਜੀ ਨੇ ਕਿਹਾ, ਕਹਿੰਦੇ ਪ੍ਰਭੂ ਦਾ ਜੋ ਭਾਣਾ ਏ ਉਹ ਤੇ ਭਾਈ ਮੰਨਣਾ ਪੈਂਦਾ, ਭਾਣੇ ਵਿੱਚ ਚੱਲਣਾ ਪੈਂਦਾ। ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੁੰਦੀ ਹੈ। ਭਾਣਾ ਮੰਨੇ ਤੋਂ ਬਿਨਾਂ ਗੱਲ ਵੀ ਨਹੀਂ ਬਣਦੀ। ਹੁਣ ਭਾਣਾ ਸ਼ਬਦ ਕਹਿਣ ਨੂੰ ਬਹੁਤ ਛੋਟਾ, ਪਰ ਮੰਨਣ ਨੂੰ ਬਹੁਤ ਵੱਡਾ ਏ। ਇਹ ਮੰਨਣ ਦੇ ਨਾਲ ਵੱਡੀਆਂ ਵੱਡੀਆਂ ਪ੍ਰਾਪਤੀਆਂ, ਉੱਚ ਪਦਵੀਆਂ ਪ੍ਰਾਪਤ ਹੋ ਜਾਂਦੀਆਂ ਨੇ। ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੋ ਜਾਂਦੀ। ਇਸ ਕਰਕੇ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰ ਜੀ ਆਪ ਜੀ ਕਿਰਪਾ ਕਰੋ। ਸਤਿਗੁਰ ਜੀ ਕਹਿੰਦੇ, ਗੁਰਸਿੱਖੋ ਭਾਣਾ ਮੰਨੋ। ਦੇਵਤਿਆਂ ਵਿੱਚ ਈਰਖਾ ਹੋ ਗਈ ਹੈ। ਸੂਰਜ ਇੰਦਰ ਆਪਣੇ ਆਪਣੇ ਕੰਮਾਂ ਤੋਂ ਹਟ ਹਟ ਕੇ ਬੈਠ ਗਏ ਨੇ। ਹੋਰ ਜਿਹੜੇ ਬਹੁਤ ਦੇਵਤੇ ਨੇ ਉਹ ਕਹਿੰਦੇ ਇਕੱਠੇ ਹੋਏ, ਵਰਖਾ ਨੂੰ ਵੀ ਵਰਜ ਦਿੱਤਾ ਕਿ ਜੱਗ ਵਿੱਚ ਕਿਸੇ ਪ੍ਰਕਾਰ ਕੋਈ ਵਰਖਾ ਨਹੀਂ ਹੋਵੇਗੀ। ਤੇ ਸੂਰਜ ਉਸ ਵਕਤ ਕਹਿੰਦੇ ਸਵਰਗ ਵਿੱਚ ਬੈਠ ਗਿਆ। ਰਾਤ ਬੱਦਣ ਦਾ ਇਹ ਕਾਰਨ ਬਣ ਚੁੱਕਿਆ। ਹੁਣ ਇਹ ਸੁਣ ਕੇ ਫਿਰ ਭਾਈ ਡੱਲੇ ਨੇ ਆਖਿਆ, ਸਤਿਗੁਰ ਜੀ, ਕਹਿੰਦੇ ਆਪ ਜੀ ਦੇ ਸਨਮੁਖ ਸਾਡੀ ਬੇਨਤੀ ਹੈ, ਜਲ ਤੋਂ ਬਿਨਾ, ਪਾਣੀ ਤੋਂ ਬਿਨਾ ਕਿਵੇਂ ਜੀਵਤ ਰਿਹਾ ਜਾ ਸਕਦਾ? ਭਾਵ ਨਹੀਂ। ਗੁਰਬਾਣੀ ਵੀ ਇਸ ਗੱਲ ਦਾ ਫੈਸਲਾ ਕਰਦੀ। ਗੁਰਬਾਣੀ ਕਹਿੰਦੀ, ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਈ। ਪਹਿਲਾ ਪਾਣੀ ਸਭ ਤੋਂ ਵਿਚਾਰ ਯੋਗ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਕਹਿੰਦੇ ਸਭ ਤੋਂ ਪਹਿਲੇ ਤੇ ਪਾਣੀ ਦੀ ਵਿਚਾਰ ਹੈ। ਇਸ ਕਰਕੇ ਸਤਿਗੁਰ ਜੀ ਪਾਣੀ ਜ਼ਰੂਰੀ ਹੈ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਜੀ ਨੇ ਆਖਿਆ, ਉਹ ਸਿੱਖੋ ਭਾਣੇ ਵਿੱਚ ਰਹੋ। ਇਹ ਸੁਣ ਕੇ ਸਤਿਗੁਰ ਜੀ ਚੁੱਪ ਹੋ ਗਏ। ਤੇ ਜਦੋਂ ਚੁੱਪ ਹੋਏ ਨੇ ਪਿਆਰਿਓ, ਫਿਰ ਔੜ ਲੱਗ ਗਈ, ਵਰਖਾ ਪੈਣੋਂ ਹਟ ਗਈ। ਕਈ ਦਿਨ ਇਸ ਤਰ੍ਹਾਂ ਬਤੀਤ ਹੋ ਗਏ, ਖੇਤੀ ਸੁੱਕਣ ਲੱਗ ਪਈ, ਇੱਕ ਵੀ ਖੇਤ ਨਾ ਬਚਿਆ, ਸਭ ਉਜੜ ਗਏ ਨੇ।
ਕਹਿੰਦੇ ਪਰਜਾ ਬਹੁਤ ਦੁਖੀ ਹੋਣ ਲੱਗ ਪਈ। ਹੁਣ ਮੀਂਹ ਨਾ ਪੈਣ ਕਾਰਨ ਕਰਕੇ ਇਹ ਕਹਿ ਲੋ ਕਿ ਕਾਲ ਪੈਣ ਦੀ ਸਥਿਤੀ ਪ੍ਰਾਪਤ ਹੋ ਗਈ। ਹੁਣ ਸਾਰਾ ਕੀ ਵਿਚਾਰ ਕਰਕੇ ਵਰਣਨ ਕਰੀਏ, ਭਾਵ ਨਹੀਂ, ਅਨੁਭਵ ਕਰਕੇ ਦੇਖੀਏ, ਮਹਿਸੂਸ ਕਰਕੇ ਵੇਖੀਏ ਕਿ ਉਸ ਵਕਤ ਇਦਾਂ ਦੀ ਵਿਚਾਰ ਹੋਵੇਗੀ, ਇਦਾਂ ਦਾ ਸਮਾਂ ਹੋਵੇਗਾ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਉਸ ਵਕਤ ਕਹਿੰਦੇ ਬੜੇ ਸਿੱਖਾਂ ਨੇ ਸਤਿਗੁਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰ ਜੀ ਕਿਰਪਾ ਕਰ ਦਿਓ। ਕਿਸਾਨ ਬਹੁਤ ਦੁਖੀ ਹੋ ਰਹੇ ਸਨ, ਦੁੱਖ ਪ੍ਰਾਪਤ ਕਰ ਰਹੇ ਸਨ, ਮਿਲ ਮਿਲ ਕੇ ਬੈਠ ਕੇ ਪਛਤਾਉਂਦੇ ਸਨ। ਕਈ ਪਿੰਡਾਂ ਦੇ ਸਾਰੇ ਲੋਕ ਚਿੱਤ ਵਿੱਚ ਚਿੰਤਾ ਵਸ ਹੋ ਕੇ ਇੱਕ ਥਾਂ ਬੈਠਦੇ ਸਨ। ਹੁਣ ਤਾਂ ਕਹਿੰਦੇ ਸਤਿਗੁਰੂ ਜੀ ਦੇ ਨੇੜੇ ਰਹਿਣਾ ਹੀ ਸੋਭਦਾ ਚੰਗਾ ਏ। ਕਾਲ ਪੈ ਚੁੱਕਿਆ, ਕੀ ਪਤਾ ਕਦੋਂ ਸਰੀਰ ਵਿੱਚੋਂ ਜੀਵ ਆਤਮਾ ਨਿਕਲ ਜਾਵੇ, ਇਹ ਸਰੀਰ ਡੈੱਡ ਬੋਡੀ ਬਣ ਜਾਵੇ, ਡੈੱਡ ਬੋਡੀ ਵਿੱਚ ਤਬਦੀਲ ਹੋ ਜੇ, ਕੋਈ ਪਤਾ ਨਹੀਂ ਕਦੋਂ ਇਦਾਂ ਦੀ ਵਿਚਾਰ ਪ੍ਰਾਪਤ ਹੋ ਜੇ, ਕੋਈ ਪਤਾ ਨਹੀਂ। ਹੁਣ ਇਦਾਂ ਵਿਚਾਰ ਕਰਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਰਹੇ ਨੇ, ਪਰ ਜਿਨ੍ਹਾਂ ਦਾ ਪਿਆਰ ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦੇ ਨਾਲ ਬਣਿਆ, ਉਹ ਗੁਰਸਿੱਖ, ਉਹ ਗੁਰੂ ਦੇ ਪਿਆਰੇ, ਉਹ ਗੁਰੂ ਦੇ ਸੇਵਕ ਫਾਨੀ ਸੰਸਾਰ ਦੇ ਵਿੱਚ ਕਿਸੇ ਪ੍ਰਕਾਰ ਕੋਈ ਇਦਾਂ ਦੀ ਵਿਚਾਰ ਨਹੀਂ ਕਰਦੇ ਜਿਹੜੀ ਸਤਿਗੁਰ ਦੇ ਦਰਕਰ ਦੇ ਉਲਟ ਹੋਵੇ, ਖਿਲਾਫ ਹੋਵੇ। ਹੁਣ ਸਤਿਗੁਰ ਦੇ ਸਿੱਖਾਂ ਨੇ ਤਾਂ ਵਿਚਾਰ ਕੀ ਕੀਤੀ, ਇਸ ਤਰ੍ਹਾਂ ਸੰਗਤ ਇਕੱਠੀ ਹੋਈ, ਸਿਆਣੇ ਸਿੱਖ ਉਹਨਾਂ ਦੀ ਵਡਿਆਈ ਕਰ ਰਹੇ ਸਨ। ਕਹਿੰਦੇ ਸਤਿਗੁਰ ਤੋਂ ਵੱਡਾ ਕੌਣ ਹੈ? ਭਾਵ ਕੋਈ ਨਹੀਂ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੁਣ ਦਮਦਮਾ ਸਾਹਿਬ ਵਿਖੇ ਪਹੁੰਚ ਗਏ, ਜਿੱਥੇ ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰ ਜੀ ਬਿਰਾਜਮਾਨ ਹੈ। ਉਹਨਾਂ ਨੇ ਪਹੁੰਚ ਕੇ ਉੱਥੇ ਡੇਰੇ ਲਾਏ ਨੇ ਤੇ ਸਤਿਗੁਰ ਦੀ ਕਿਰਪਾ ਰਹਿਮਤ ਵਰਤੀ। ਚਾਰੇ ਪਾਸਿਆਂ ਦੇ ਬਹੁਤ ਮਨੁੱਖ ਚੱਲ ਕੇ ਇਕੱਠੇ ਹੋ ਕੇ ਮਿਲ ਕੇ ਪਹੁੰਚੇ ਨੇ। ਬਹੁਤ ਡਰ ਧਾਰਨ ਕਰਦੇ ਸਨ ਕਿਉਂਕਿ ਭਾਰੀ ਕਾਲ ਪੈ ਗਿਆ। ਉਹਨਾਂ ਨੇ ਆ ਕੇ ਗੁਰੂ ਜੀ ਦੇ ਪਾਵਨ ਪਵਿੱਤਰ ਸਨਮੁਖ ਬੇਨਤੀ ਕੀਤੀ, ਹੱਥ ਜੋੜ ਕੇ ਬੰਦਨਾ ਕਰ ਰਹੇ ਸਨ। ਚਾਰੇ ਪਾਸੇ ਖੜੇ ਹੁੰਦੇ ਜਾਂਦੇ ਸਨ, ਕਈ ਬੈਠ ਜਾਂਦੇ ਸਨ, ਕਈ ਖੜੇ ਰਹਿੰਦੇ ਸਨ।
ਕਈ ਮੇਵੜਿਆਂ ਨੇ ਫਿਰ ਬੈਠ ਕੇ ਬੇਨਤੀ ਕੀਤੀ ਹੈ, ਸਤਿਗੁਰੂ ਜੀ ਜਗਤ ਵਿੱਚ ਦੀ ਰਖਵਾਲੀ ਕਰੋ, ਆਪ ਜੀ ਜਗਤ ਦੀ ਜਿਹੜੀ ਹੈ ਰਖਵਾਲੀ ਕਰੋ, ਜਗਤ ਦੇ ਉੱਤੇ ਬਖਸ਼ਿਸ਼ ਰਹਿਮਤ ਕਰੋ, ਡੁੱਬਦੇ ਨੂੰ ਤਾਰ ਦਿਓ, ਕਿਉਂਕਿ ਜੇ ਤੁਹਾਡੀ ਕਿਰਪਾ ਹੋ ਜੇ ਪੱਥਰ ਤੱਕ ਵੀ ਤਰ ਜਾਂਦੇ ਨੇ। ਇਹ ਆਮ ਜੀ ਗੱਲ ਤੇ ਇੱਕ ਪਾਸੇ ਦੀ ਰਹੀ। ਆਪ ਜੀ ਕਿਰਪਾ ਕਰਦੇ ਹੋ, ਤੁਹਾਡੇ ਅੱਗੇ ਕਿਸੇ ਪ੍ਰਕਾਰ ਕੋਈ ਬਹੁਤੀ ਵੱਡੀ ਗੱਲ ਨਹੀਂ। ਉਸ ਵਕਤ ਇਦਾਂ ਦੀ ਵਿਚਾਰ ਹੋਈ, ਜਦੋਂ ਅਰਦਾਸ ਕਰਨ ਲੱਗੇ ਨੇ, ਅਚਨਚੇਤ ਆਕਾਸ਼ ਵਿੱਚ ਬੱਦਲ ਦਿਖਾਈ ਨਹੀਂ ਦੇ ਰਹੇ। ਪਤਾ ਨਹੀਂ ਇਹ ਕਾਰਜ ਕੀ ਬਣਿਆ, ਅਚਾਨਕ ਅਚਨਚੇਤ ਇਦਾਂ ਦਾ ਸਮਾਂ ਕਿਉਂ ਪ੍ਰਾਪਤ ਹੋਇਆ, ਇਹ ਕਾਲ ਵਰਗੀ ਸਥਿਤੀ ਪ੍ਰਾਪਤ ਕਿਉਂ ਹੋ ਗਈ। ਸਤਿਗੁਰੂ ਜੀ ਬੇਅੰਤ ਇਦਾਂ ਦਾ ਮਨ ਦੇ ਵਿੱਚ ਵਿਚਾਰ ਹੈ, ਵੱਡੇ ਵੱਡੇ ਫੁਰਨੇ ਆ, ਵੱਡੇ ਵੱਡੇ ਸਵਾਲ ਹੈ, ਪਤਾ ਨਹੀਂ ਕਾਰਨ ਕੀ ਬਣਿਆ, ਰੀਜਨ ਕੀ ਬਣਿਆ। ਆਕਾਸ਼ ਵਿੱਚ ਅਚਾਨਕ ਬੱਦਲਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਰਿਹਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਇਦਾਂ ਬੇਨਤੀ ਕਰਦੇ, ਸਾਰੇ ਦੇਸ਼ਾਂ ਦੇ ਖੇਤ ਸੁੱਕ ਗਏ ਨੇ, ਹੁਣ ਫਸਲ ਅਤੇ ਅਨਾਜ ਖਤਮ ਹੋ ਗਿਆ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਸਿੱਖੋ ਭਾਣੇ ਵਿੱਚ ਰਹੋ, ਭਾਣਾ ਮੰਨੋ ਸਤਿਗੁਰ ਜੀ ਦਾ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵਕਤ ਉਹਨਾਂ ਸਿੱਖਾਂ ਨੂੰ ਦਿਲਾਸਾ ਦਿੱਤਾ। ਪਰ ਗੁਰੂ ਪਿਆਰਿਓ, ਜਦੋਂ ਬਹੁਤਾ ਦੁੱਖ ਹੋਵੇ ਉਦੋਂ ਨਾ ਦੋ ਪ੍ਰਕਾਰ ਦੇ ਮਨ ਦੇ ਵਿੱਚ ਵਿਚਾਰ ਉਤਪੰਨ ਹੁੰਦੀ ਹੈ। ਇੱਕ ਮਨ ਕਹਿੰਦਾ ਕਿ ਇਹ ਗੱਲ ਮੰਨ ਲਈਏ, ਦੂਜਾ ਮਨ ਕਹਿੰਦਾ ਨਹੀਂ, ਮੰਨਣ ਤੇ ਗੱਲ ਬਣਨੀ ਨਹੀਂ। ਦੋ ਪ੍ਰਕਾਰ ਦੀ ਵਿਚਾਰ ਹੋ ਜਾਂਦੀ। ਜਦੋਂ ਬਹੁਤਾ ਆ ਕੇ ਦੁੱਖ ਪਿਆ ਹੋਵੇ, ਜਾਨ ਤੇ ਬਿਪਤਾ ਪਈ ਹੋਵੇ, ਉਦੋਂ ਕੋਈ ਵਿਰਲੇ ਹੁੰਦੇ ਨੇ, ਗਿਣਤੀ ਦੇ ਹੁੰਦੇ ਨੇ ਜਿਹੜੇ ਉਸ ਵਿਚਾਰ ਦੇ ਵਿੱਚ ਪ੍ਰਾਪਤ ਹੋਣਾ। ਸਤਿਗੁਰੂ ਜੀ ਕਹਿੰਦੇ ਉਹ ਯਕੀਨ ਵਿਸ਼ਵਾਸ ਰੱਖੋ, ਪ੍ਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ।
ਸਾਰੇ ਦੇਸ਼ਾਂ ਦੇ ਖੇਤ ਸੁੱਕ ਗਏ, ਹੁਣ ਦੀ ਫਸਲ ਅਤੇ ਅਨਾਜ ਨਾਸ਼ ਹੋ ਗਿਆ, ਮਨੁੱਖਾਂ ਦੇ ਹੁਣ ਜੀਵਨ ਦੀ ਆਸ ਨਹੀਂ ਰਹੀ। ਆਪਣੀ ਸੰਗਤ ਜਾਣ ਕੇ ਸਤਿਗੁਰੂ ਜੀ ਕਿਰਪਾ ਕਰ ਦਿਓ, ਆਪਣੇ ਬਚਨ ਕਰਕੇ ਬਰਖਾ ਬਰਸਾ ਦਿਓ। ਬੇਨਤੀ ਸੁਣ ਕੇ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਮੁਖਾਰਬਿੰਦ ਵਿੱਚੋਂ ਬਚਨ ਉਚਾਰਨ ਕੀਤੇ। ਉਸ ਵਕਤ ਕੁਝ ਕੁ ਸਖਤੀ ਦੇ ਬਚਨ ਕਹੇ। ਕਹਿਣ ਲੱਗਿਓ, ਸਿੱਖੋ, ਅਸੀਂ ਨੇ ਤੁਹਾਨੂੰ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿਣ ਦਾ ਉਪਦੇਸ਼ ਦਿੰਨੇ ਆ, ਪਰ ਤੁਸੀਂ ਉਹ ਵਿਚਾਰ ਨੂੰ ਮੰਨਦੇ ਨਹੀਂ, ਉਹ ਗੱਲ ਨੂੰ ਜਾਣਦੇ ਨਹੀਂ। ਤੇ ਸਤਿਗੁਰੂ ਜੀ ਨੇ ਉਸ ਵੇਲੇ ਵੀਰ ਰਸ ਦੇ ਵਿੱਚ ਆ ਕੇ, ਕ੍ਰੋਧ ਦੇ ਵਿੱਚ ਆ ਕੇ ਕੁਝ ਕੁ ਬਚਨ ਆਖੇ। ਸਤਿਗੁਰੂ ਜੀ ਕਹਿੰਦੇ ਨੇ, ਉਹ ਦੇਖੋ ਭਾਈ, ਇਸ ਵਕਤ ਡੱਲੇ ਵੱਲ ਵੇਖ ਕੇ ਕਿਹਾ, ਉੱਠ ਕੇ ਇੰਦਰ ਨੂੰ ਵਿਸ਼ਾਲ ਜੁੱਤੀਆਂ ਮਾਰੋ ਕਹਿੰਦੇ, ਜਿਸ ਕਰਕੇ ਉਹ ਤੁਰੰਤ ਬੱਦਲ ਭੇਜੇ। ਤੇ ਗੁਰੂ ਜੀ ਦੇ ਬਚਨਾਂ ਤੇ ਵਿਸ਼ਵਾਸ ਧਰ ਕੇ ਡੱਲਾ ਆਕਾਸ਼ ਵੱਲ ਵੇਖ ਕੇ ਉੱਠਿਆ, ਕਿਉਂਕਿ ਡੱਲੇ ਨੂੰ ਵਿਸ਼ਵਾਸ ਹੈ ਨਾ। ਸੱਤ ਜੁੱਤੀਆਂ ਵਗਾ ਕੇ ਆਕਾਸ਼ ਦੇ ਵੱਲ ਮਾਰੀਆਂ ਤੇ ਕਹਿੰਦੇ ਮੂੰਹ ਨਾਲ ਅਨੇਕਾਂ ਸਖਤੀ ਦੇ ਬਚਨ ਕਹੇ। ਭਾਈ ਡੱਲੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਹੁਕਮ ਮੰਨ ਕੇ ਤੁਰੰਤ ਵਰਖਾ ਕਰ ਦੇਵੋ, ਅਸੀਂ ਵੀ ਪੂਰਨ ਗੁਰੂ ਜੀ ਦੇ ਬਚਨ ਮੰਨਦੇ ਹਾਂ, ਛੇਤੀ ਦੇਣੇ ਵਰਖਾ ਕਰ ਦਿਓ, ਨਹੀਂ ਤੇ ਅਨੇਕ ਪ੍ਰਕਾਰ ਦਾ ਭਾਰੀ ਹਰਜਾਨਾ ਭੁਗਤਣਾ ਪਵੇਗਾ। ਇਹਨਾਂ ਤਿੰਨਾਂ ਲੋਕਾਂ ਵਿੱਚ ਐਸਾ ਕੌਣ ਹੈ ਜਿਸ ਦੇ ਮਨ ਵਿੱਚ ਸਤਿਗੁਰੂ ਜੀ ਦਾ ਭੈ ਨਹੀਂ ਹੈ? ਆਪ ਕ੍ਰਿਸ਼ਨ ਨੇ ਯੁੱਧ ਕਰਕੇ ਇੰਦਰ ਤੇ ਫਤਿਹ ਪ੍ਰਾਪਤ ਕੀਤੀ। ਗੁਰੂ ਜੀ ਨੇ ਦਾਸਾਂ ਪਾਸੋਂ ਇੰਦਰ ਨੂੰ ਮਾਰ ਪਵਾਈ। ਹੁਣ ਦੇਰ ਨਾ ਧਾਰਨ ਕਰੋ ਤੇ ਤੁਰੰਤ ਬਰਖਾ ਕਰ ਦੇਵੋ। ਸਤਿਗੁਰੂ ਜੀ ਦਾ ਪ੍ਰਤਾਪ ਵੇਖ ਕੇ ਇੰਦਰ ਦੇਵਤਾ ਕੰਬ ਗਿਆ। ਇੰਨਾ ਕਹਿਣ ਤੇ ਆਕਾਸ਼ ਵਿੱਚ ਅਚਨਚੇਤ ਬੱਦਲ ਛਾ ਗਏ, ਕਾਲੀਆਂ ਘਟਾਂ ਛਾ ਗਈਆਂ, ਸਾਰੇ ਬੱਦਲ ਜਲ ਬਰਖਾਉਣ ਲੱਗੇ ਨੇ, ਬਰਖਾ ਬਰਸਾਉਣ ਲੱਗੇ ਨੇ। ਤੇ ਸਤਿਗੁਰ ਦੀ ਇਹੋ ਜਿਹੀ ਕਿਰਪਾ ਹੋਈ। ਫਿਰ ਕਹਿੰਦੇ ਕਿਰਪਾਲੂ ਦਿਆਲੂ ਸਤਿਗੁਰ ਜੀ ਆਪਣੇ ਮੁਖ ਤੋਂ ਬੜੇ ਉੱਚੀ ਉੱਚੀ ਹੱਸ ਰਹੇ ਨੇ, ਮੁਸਕਰਾ ਰਹੇ ਨੇ।
ਉਸ ਸਮੇਂ ਸਾਰਾ ਲੋਕ ਉਚਾਰਨ ਕੀਤਾ, ਸਾਰਾ ਵਿਚਾਰ ਜਿਹੜਾ ਹੈ ਵਰਣਨ ਕੀਤਾ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਬਾਅਦ ਵਿੱਚ ਇੰਨੀ ਵਰਖਾ ਪਈ, ਇੰਨਾ ਮੀਂਹ ਪਿਆ, ਹਜ਼ਾਰਾਂ ਲੋਕ ਉੱਥੇ ਖਲੋ ਕੇ ਤਮਾਸ਼ਾ ਵੇਖ ਰਹੇ ਸਨ। ਉਹਨਾਂ ਨੇ ਗੁਰੂ ਜੀ ਦੇ ਮੁਖ ਤੋਂ ਪ੍ਰਕਾਸ਼ ਹੋਇਆ ਵਿਚਾਰੇ ਪ੍ਰਾਪਤ ਕੀਤਾ, ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤੀ। ਤੇ ਗੁਰੂ ਪਿਆਰਿਓ, ਪ੍ਰਭੂ ਜੀ ਦੇ ਡਰ ਵਿੱਚ ਹੀ ਕਹਿੰਦੇ ਸਦਾ ਤੇਜ਼ ਤੇ ਮੱਠੀਆਂ ਹਵਾਵਾਂ ਵਗਦੀਆਂ ਨੇ। ਤੇ ਸਤਿਗੁਰੂ ਜੀ ਕਿਰਪਾ ਰਹਿਮਤ ਕਰ ਦਿੰਦੇ ਨੇ। ਉਸ ਵਕਤ ਸਾਰੀ ਸੰਗਤ ਦੇ ਮਨ ਵਿੱਚ ਇਹ ਵਿਚਾਰ ਸਤਿਗੁਰ ਦੇ ਪ੍ਰਤੀ ਉਤਪੰਨ ਹੋ ਗਈ ਕਿ ਸਤਿਗੁਰੂ ਗੁਰੂ ਨਾਨਕ ਦੇ ਦਰ ਤੋਂ ਵੱਡਾ ਕੋਈ ਦਰ ਨਹੀਂ। ਭਾਵੇਂ ਅਜੋਕੇ ਸਮੇਂ ਦੇ ਵਿੱਚ ਜਿਹੜੇ ਦੁਨੀਆ ਦੇ ਲੋਕ ਨੇ, ਉਹ ਥਾਂ ਥਾਂ ਤੇ ਜਾ ਕੇ ਅਨੇਕ ਪ੍ਰਕਾਰ ਦੇ ਯਤਨ ਕਰਦੇ, ਬੜੀਆਂ ਵਿਚਾਰਾਂ ਕਰਦੇ ਨੇ, ਪਰ ਸਤਿਗੁਰੂ ਜੀ ਦੇ ਬਰਾਬਰ, ਸਤਿਗੁਰੂ ਗੁਰੂ ਨਾਨਕ ਦੇ ਦਰ ਦੀ ਦੀ ਮਰਿਆਦਾ ਸੇਵਾ ਦੇ ਬਰਾਬਰ ਕੋਈ ਨਹੀਂ। ਇੱਥੇ ਤੇ ਇੱਕ ਗੁਰੂ ਸੀ, ਇੱਕ ਗੁਰੂ ਰਵੇਗਾ। ਸਰੀਰ ਭਾਵੇਂ ਵੱਖੋ ਵੱਖਰੇ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਜੀ ਹੋਏ। ਜਿਵੇਂ ਸਤਿਗੁਰ ਦੀ ਜਾਪ ਸਾਹਿਬ ਦੀ ਗੁਰਬਾਣੀ ਵਿੱਚ ਪੜ੍ਹਦੇ ਨਾ, ਪਹਿਲਾਂ ਵਿਚਾਰ ਕਰਨੇ ਆ। ਸਤਿਗੁਰੂ ਜੀ ਕਹਿੰਦੇ ਏਕ ਹੈ ਅਨੇਕ ਹੈ ਫਿਰ ਏਕ ਹੈ। ਪਹਿਲਾਂ ਇੱਕ ਸੀ ਗੁਰੂ ਨਾਨਕ ਪਾਤਸ਼ਾਹ, ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ, ਉਸ ਵਕਤ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਇਦਾਂ ਕਰਕੇ ਇੱਕ ਤੋਂ ਅਨੇਕ ਹੋ ਗਏ। ਤੇ ਬਾਅਦ ਵਿੱਚ ਅਨੇਕ ਤੋਂ ਫਿਰ ਇੱਕ ਹੈ, ਬਾਅਦ ਵਿੱਚ ਫਿਰ ਇੱਕ ਹੋ ਜਾਂਦੇ ਨੇ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਦੇ ਦਰਕਰ ਦੀ ਮਰਿਆਦਾ ਵਿਲੱਖਣ ਹੈ। ਸਰੀਰ ਭਾਵੇਂ ਵੱਖੋ ਵੱਖਰੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ, ਇੱਕ ਤੋਂ ਅਨੇਕ ਹੋ ਗਏ, ਫਿਰ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਦਲ ਗਏ, ਤਬਦੀਲ ਹੋ ਗਏ। ਤੇ ਇੱਥੇ ਇੱਕ ਗੁਰੂ ਹੈ, ਇੱਕੋ ਗੁਰੂ ਦੀ ਗੱਲ ਕੀਤੀ ਜਾਂਦੀ, ਇੱਕੋ ਹੀ ਵਿਚਾਰ ਹੁੰਦੀ। ਤੇ ਸਤਿਗੁਰ ਦੀ ਕਿਰਪਾ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਊਚ ਨੀਚ ਨਹੀਂ ਹੈ। ਸੰਸਾਰ ਦੀ ਵਿਚਾਰ ਵੱਖਰੀ ਗੱਲ ਹੈ, ਨਿਰੰਕਾਰ ਦੀ ਵਿਚਾਰ ਵੱਖਰੀ ਗੱਲ ਹੈ। ਦੋਨੋਂ ਵਿਚਾਰਾਂ ਆਪਸ ਦੇ ਵਿੱਚ ਮੇਲ ਨਹੀਂ ਜੇ ਖਾਂਦੀਆਂ।
ਸੰਸਾਰਕ ਵਿਚਾਰ ਵੱਖਰੀ ਹੈ, ਨਿਰੰਕਾਰਕ ਵਿਚਾਰ ਵੱਖਰੀ ਹੈ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ, ਦਾਸਾਂ ਪਾਸੋਂ ਇੰਦਰ ਦੇਵਤਾ ਦੇ ਜੁੱਤੀਆਂ ਪਵਾਈਆਂ, ਛੱਤਰ ਮਰਾਏ। ਉਹ ਗੁਰੂ ਜੀ ਦਾ ਸ੍ਰੇਸ਼ਟ ਜਸ ਕਹਿ ਰਹੇ ਸਨ। ਉਹ ਮਨੁੱਖ ਮੂਰਖ ਹਨ ਜਿਹੜੇ ਇਹਨਾਂ ਨੂੰ ਮੰਨਦੇ ਨਹੀਂ, ਜਾਣਦੇ ਨਹੀਂ। ਸਾਰਾ ਦੇਸ਼ ਕਾਲ ਰਹਿਤ ਹੋ ਗਿਆ, ਗੁਰੂ ਸਤਿਗੁਰੂ ਜੀ ਦੀ ਕਿਰਪਾ ਹੋ ਗਈ, ਅਨੇਕ ਪ੍ਰਕਾਰ ਦਾ ਅਨਾਜ ਪੈਦਾ ਹੋ ਗਿਆ। ਜਿੱਥੇ ਕਿਥੇ ਗੁਰੂ ਜੀ ਦਾ ਪ੍ਰਤਾਪ ਵੱਧ ਗਿਆ। ਸਤਿਗੁਰੂ ਜੀ ਨਿਤ ਸ਼ਿਕਾਰ ਦੇ ਬਹਾਨੇ ਚੜ੍ਹਾਈ ਕਰਕੇ ਦੂਰ ਦੂਰ ਤੱਕ ਨਿਕਲ ਜਾਂਦੇ ਸਨ। ਉਸ ਵਕਤ ਸਥਾਨ ਵੇਖਣ ਵਾਸਤੇ ਜਦ ਜਾਂਦੇ ਸਨ, ਸਤਿਗੁਰ ਦੀ ਕਿਰਪਾ ਹੁੰਦੀ, ਉਹਨਾਂ ਦੇ ਸਾਰਾ ਮਾਲਵਾ ਦੇਸ਼ ਵਰਕੇ ਗਾ ਦਿੱਤਾ। ਇਧਰ ਉਧਰ ਦੇ ਮਨੁੱਖਾਂ ਨੂੰ ਵੇਖਦੇ ਸਨ। ਇੱਕ ਦਿਨ ਸਤਿਗੁਰੂ ਜੀ ਦੀ ਇਦਾਂ ਕਿਰਪਾ ਰਹਿਮਤ ਵਰਤੀ, ਇਦਾਂ ਇੱਕ ਤੋਂ ਅਨੇਕਾਂ ਬਖਸ਼ਿਸ਼ਾਂ ਕਰ ਦਿੰਦੇ ਸਨ। ਇਸ ਕਰਕੇ ਆਓ, ਸਤਿਗੁਰ ਦੇ ਨਾਨਕ ਦੇ ਦਰਕਰ ਦੀ ਵੱਡੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਇਸ ਮਾਸ ਦੇ ਜੀਵਾਂ ਦੇ ਟੁਕੜੇ ਤੋਂ ਉਹ ਵਿਚਾਰ ਕਹਿੰਦੇ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਆਓ, ਸਤਿਗੁਰ ਦੇ ਗੁਣ ਅਨੇਕ ਨੇ। ਤੇਰੇ ਕਵਣ ਗੁਣ ਗੁਣ ਤੇਰੇ ਕਵਣ ਕਵਣ ਗੁਣ ਕਹਿ ਕੇ ਗਾਮਾ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਉੱਚ ਭਗਵਾਨਾ। ਸਤਿਗੁਰੂ ਜੀ ਤੇਰੇ ਗੁਣ ਬੇਅੰਤ ਹੈ, ਕਿਹੜੇ ਕਿਹੜੇ ਗੁਣ ਕਹਿ ਕੇ ਗਾਈਏ। ਇਸ ਕਰਕੇ ਆਓ, ਕਥਾ ਵਿਚਾਰ ਦਾ ਜੋ ਸਮਾਂ ਹੈ ਸਮਾਪਤ ਹੋ ਚੁੱਕਿਆ, ਰਹਿੰਦੀ ਵਿਚਾਰ ਆਪਾਂ ਕੱਲ ਨੂੰ ਸਰਵਣ ਕਰਾਂਗੇ। ਅੱਗੇ ਕਿਵੇਂ ਕਰਕੇ ਸਤਿਗੁਰੂ ਜੀ ਕਿਰਪਾ ਕਰਦੇ, ਕੀ ਕੀ ਵਿਚਾਰ ਪ੍ਰਦਾਨ ਕਰਦੇ, ਰਹਿੰਦੀ ਵਿਚਾਰ ਕੱਲ ਨੂੰ ਸਰਵਣ ਕਰਾਂਗੇ। ਆਓ, ਅੱਜ ਦੀ ਵਿਚਾਰ ਇਥੋਂ ਤੱਕ ਪ੍ਰਵਾਨ ਕਰਨੀ, ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਨੇ।